ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਇੱਕ ਓੰਕਾਰ, ਸੱਚ ਤੇ ਸੇਵਾ ਦੇ ਕੁਝ ਖਾਸ ਨੁਕਤਿਆਂ ਬਾਰੇ। ਸਾਡੇ ਕੋਲ ਜਿਹੜੀ ਜਾਣਕਾਰੀ ਹੈ, ਉਹ ਸਿੱਖੀ ਦੇ ਬੜੇ ਹੀ ਬੁਨਿਆਦੀ ਤੇ ਡੂੰਘੇ ਸਿਧਾਂਤਾਂ ਨੂੰ ਉਜਾਗਰ ਕਰਦੀ ਹੈ। ਆਪਣਾ ਮਕਸਦ ਬਸ ਇਹੀ ਹੈ ਕਿ ਇਹਨਾਂ ਵਿਚਾਰਾਂ ਪਿੱਛੇ ਜਿਹੜਾ ਅਸਲ ਗਿਆਨ ਹੈ, ਉਸ ਨੂੰ ਥੋੜਾ ਸਮਝੀਏ, ਹੈ ਨਾ? ਤਾਂ ਪਹਿਲੀ ਗੱਲ ਜਿਹੜੀ ਬਹੁਤ ਧਿਆਨ ਖਿੱਚਦੀ ਹੈ, ਉਹ ਹੈ ਨ ਕੋਊ ਵਿਰੋਧੀ ਨ ਕੋਊ ਪਰਾਇਆ, ਸਭ ਵਿੱਚ ਵਸਦਾ ਇੱਕ ਹੀ ਰੱਬ ਹੈ। ਇਹ ਤਾਂ ਬਹੁਤ ਵੱਡੀ ਗੱਲ ਹੈ। ਚਲੋ ਇਹਨੂੰ ਥੋੜਾ ਦੇਖਦੇ ਹਾਂ।
ਬਿਲਕੁਲ ਜੀ। ਇੱਕ ਓੰਕਾਰ ਮਤਲਬ ਉਹ ਇੱਕੋ ਇੱਕ ਹਸਤੀ ਜੋ ਸਭ ਦਾ ਮੂਲ ਹੈ। ਇਹ ਤਾਂ ਸਿੱਖ ਫਲਸਫੇ ਦੀ ਨੀਂਹ ਹੈ। ਪਰ ਅਸਲ ਗੱਲ ਦੇਖੋ ਜੀ ਇਹ ਹੈ ਕਿ ਇਹ ਸਿਰਫ ਰੱਬ ਬਾਰੇ ਦੱਸਣਾ ਨਹੀਂ, ਇਸ ਦਾ ਸਿੱਧਾ ਅਸਰ ਸਾਡੇ ਆਪਸੀ ਵਿਹਾਰ ਤੇ ਪੈਂਦਾ ਹੈ।
ਕਿਵੇਂ?
ਦੇਖੋ, ਜਦੋਂ ਹਰ ਕਿਸੇ ਵਿੱਚ, ਹਰ ਜੀਵ ਵਿੱਚ ਉਸੇ ਇੱਕ ਦੀ ਜੋਤ ਦਿਸਣ ਲੱਗ ਪਏ, ਤਾਂ ਫਿਰ ਵੈਰ, ਵਿਰੋਧ, ਆਪਣਾ ਪਰਾਇਆ, ਊਚ ਨੀਚ, ਇਹ ਸਭ ਭਾਵਨਾਵਾਂ ਮਤਲਬ ਖਤਮ ਹੋ ਜਾਂਦੀਆਂ ਨੇ।
ਅੱਛਾ।
ਹਾਂਜੀ, ਇਹ ਵਿਚਾਰ ਹੀ ਸਾਂਝੀਵਾਲਤਾ ਦੀ, ਬਰਾਬਰੀ ਦੀ ਨੀਂਹ ਬਣ ਜਾਂਦਾ ਹੈ। ਫਿਰ ਦੁਸ਼ਮਣ ਕੌਣ ਰਿਹਾ?
ਦਾ ਜ਼ਿਕਰ ਵਾਰ-ਵਾਰ ਆਉਂਦਾ ਹੈ, ਸੱਚ ਬੋਲੋ, ਸੇਵਾ ਕਰੋ ਤੇ ਨਾਮ ਜਪੋ।
ਹਾਂਜੀ।
ਇਹ ਸੁਣਨ ਨੂੰ ਭਾਵੇਂ ਸੌਖਾ ਲੱਗੇ, ਪਰ ਹੈ ਬਹੁਤ ਡੂੰਘਾ। ਇੱਕ ਪੂਰਾ ਜੀਵਨ ਢੰਗ ਹੈ ਇਹ।
ਬਿਲਕੁਲ। ਤੇ ਇਹ ਤਿੰਨੇ ਚੀਜ਼ਾਂ ਨਾ, ਇਹ ਆਪਸ ਵਿੱਚ ਬਹੁਤ ਗਹਿਰਾਈ ਨਾਲ ਜੁੜੀਆਂ ਹੋਈਆਂ ਨੇ। ਇਹ ਅਲੱਗ-ਅਲੱਗ ਨਹੀਂ ਹਨ। ਜਿਵੇਂ ਸੱਚ, ਯਾਨੀ ਸੱਚਾਈ ਨਾਲ, ਇਮਾਨਦਾਰੀ ਨਾਲ ਜੀਣਾ, ਇਹ ਸਾਨੂੰ ਸੇਵਾ ਕਰਨ ਲਈ ਪ੍ਰੇਰਦਾ ਹੈ। ਤੇ ਜਦੋਂ ਕੋਈ ਸੱਚਾ ਹੈ, ਸੇਵਾ ਭਾਵ ਵਾਲਾ ਹੈ, ਤਾਂ ਉਸ ਦਾ ਮਨ ਉਹ ਕੁਦਰਤੀ ਤੌਰ ਤੇ ਨਾਮ ਸਿਮਰਨ ਵੱਲ ਜਾਂਦਾ ਹੈ।
ਅੱਛਾ।
ਹਾਂਜੀ। ਤੇ ਨਾਮ ਸਿਮਰਨ ਨਾਲ ਮਨ ਹੋਰ ਸਾਫ਼ ਹੁੰਦਾ, ਸ਼ਾਂਤ ਹੁੰਦਾ ਹੈ, ਤੇ ਫਿਰ ਉਹ ਸੱਚਾਈ ਤੇ ਸੇਵਾ ਵਾਲੇ ਕੰਮਾਂ ਨੂੰ ਹੋਰ ਪੱਕਾ ਕਰਦਾ ਹੈ। ਇੱਕ ਚੱਕਰ ਜਿਹਾ ਬਣ ਜਾਂਦਾ ਹੈ।
ਸਮਝ ਗਿਆ। ਇੱਕ ਦੂਜੇ ਨੂੰ ਮਜ਼ਬੂਤੀ ਦਿੰਦੇ ਨੇ।
ਬਿਲਕੁਲ। ਇੱਕ ਪੂਰਾ ਅਧਿਆਤਮਿਕ ਅਭਿਆਸ ਹੈ ਇਹ।
ਤੇ ਇਹਨਾਂ ਵਿੱਚੋਂ ਵੀ ਜਿਵੇਂ ਦੱਸਿਆ ਗਿਆ ਹੈ, ਸੇਵਾ ਤੇ ਖਾਸ ਜ਼ੋਰ ਹੈ। ਇੱਕ ਲਾਈਨ ਬਹੁਤ ਪ੍ਰਭਾਵਸ਼ਾਲੀ ਲੱਗੀ, ਜਿਹੜਾ ਬੰਦਾ ਹੋਰਾਂ ਦੀ ਭਲਾਈ ਕਰਦਾ, ਰੱਬ ਉਸ ਦੇ ਨਾਲ ਖੁਦ ਹੁੰਦਾ ਹੈ।
ਇਹ ਤੇ ਗੱਲ ਹੋਰ ਡੂੰਘੀ ਹੋ ਜਾਂਦੀ ਹੈ।
ਹਾਂਜੀ।
ਬਿਲਕੁਲ। ਇਹ ਸਿਰਫ ਇਹ ਨਹੀਂ ਕਿ ਚੰਗਾ ਕੰਮ ਕਰੋ ਤੇ ਚੰਗਾ ਫਲ ਮਿਲੇਗਾ। ਗੱਲ ਇਹ ਹੈ ਕਿ ਨਿਰਸਵਾਰਥ ਸੇਵਾ ਜਦੋਂ ਤੁਸੀਂ ਬਿਨਾਂ ਕਿਸੇ ਫਲ ਦੀ ਇੱਛਾ ਦੇ ਕਰਦੇ ਹੋ, ਉਹ ਆਪਣੇ ਆਪ ਵਿੱਚ ਇੱਕ ਅਜਿਹੀ ਅਵਸਥਾ ਬਣਾ ਦਿੰਦੀ ਹੈ ਜਿੱਥੇ ਤੁਸੀਂ ਕਹਿ ਲਓ ਰੱਬੀ ਮੌਜੂਦਗੀ ਦਾ ਅਹਿਸਾਸ ਹੁੰਦਾ ਹੈ।
ਰੱਬੀ ਮੌਜੂਦਗੀ ਜਾਂ ਸ਼ਾਇਦ ਮਦਦ ਮਿਲਦੀ ਹੈ?
ਹਾਂ, ਕਹਿ ਸਕਦੇ ਹਾਂ ਇੱਕ ਤਰ੍ਹਾਂ ਨਾਲ। ਜਿਵੇਂ ਸਰੋਤ ਇਸ਼ਾਰਾ ਕਰਦੇ ਨੇ, ਨਿਰਸਵਾਰਥ ਸੇਵਾ ਰੱਬੀ ਸ਼ਕਤੀ ਨੂੰ ਖਿੱਚਦੀ ਹੈ। ਜਿਵੇਂ ਚੁੰਬਕ ਲੋਹੇ ਨੂੰ ਖਿੱਚਦਾ ਹੈ, ਉਵੇਂ ਹੀ ਸ਼ਾਇਦ ਉਹ ਨਿਰਮਲ ਭਾਵਨਾ, ਉਹ ਸੇਵਾ ਦਾ ਜਜ਼ਬਾ, ਉਹ ਰੱਬੀ ਮਿਹਰ ਨੂੰ, ਬਰਕਤ ਨੂੰ ਆਕਰਸ਼ਿਤ ਕਰਦਾ ਹੈ।
ਅੱਛਾ।
ਤਾਂ ਇਸ ਦਾ ਮਤਲਬ ਇਹ ਹੋਇਆ ਕਿ ਸੇਵਾ ਸਿਰਫ ਦੂਜਿਆਂ ਦੀ ਮਦਦ ਨਹੀਂ, ਇਹ ਆਪਣੇ ਆਪ ਨੂੰ ਉਸ ਇੱਕ ਦੇ ਨੇੜੇ ਲੈ ਜਾਣ ਦਾ ਵੀ